ਮੈਂ ਇੱਕ ਜ਼ਰੂਰੀ ਕਰਨੀ ਆ ਐ ਮੈਂ ਕਿਸਾਨ ਜੱਟੇ ਬੰਦਿਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਵੱਤ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ 'ਚ ਕਰਦਾ ਰਹਿਣਾ ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ ਮੈਂ ਤਾਂ ਦਿੱਲੀੋਂ ਜਿੱਤਿਆ ਸੀ ਮੈਨੂੰ ਬਾਅਦ 'ਚ ਪਤਾ ਲੱਗਾ ਸਾਰਾ ਫੇਰ ਵੀ ਮੈਂ ਜਿੰਨੀ ਜੋਗਾ ਸੀ ਗੋਲਦਾਰ ਆ ਉਦੋਂ ਉੱਥੇ ਕਿਸੇ ਬੱਚੀ ਦੇ ਕੱਪੜੇ-ਕੁਪੜੇ ਪਾੜੇ ਗਾਲਾਂ ਕੱਢੀਆਂ ਜਾਂਦੀ ਸੀ ਉਹਦੀ ਗੱਲਾਂ ਕੀਤੀਆਂ ਮੈਂ ਥੋੜੀ ਜਿਹੀ ਹਮਦਰਦੀ ਕੀਤੀ ਕਿਸੇ ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਨਾਮ ਹੈ ਕੋਈ ਬਦਲਾ ਲੰਗ ਆਦਮੀ ਹੈ ਮੈਂ ਤੇ ਸਿਰਫ ਕਿਹਾ ਸੀ ਕਿ 2 ਤਰੀਕ ਨੂੰ ਪਹਿਲੀ ਤਰੀਕ ਦਾ ਸਰਗਰੋ 2 ਤਰੀਕ ਨੂੰ ਹੈ ਜਿਹੜੇ ਪਿੰਡ ਦੇ 2-4 ਬੰਦੇ ਆ ਉਹ ਜਿਹੜੇ ਜਾਂ ਤੱਕ ਆਦੇ ਉਹਨਾਂ ਆਪਾਂ ਕਰ ਲਾਂਗੇ ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ ਸ਼ਾਇਦ ਕੋਈ ਗਲਤਫਹਮੀ ਹੋ ਗਈ ਹੋਵੇ ਹੱਥ ਜੋੜ ਕੇ ਮਾਫੀ ਕੱਲ ਗਿਆਤ ਮੈਂ ਮੋਤੀ ਸਾਹਿਬ ਦੀ ਰੈਲੀ ਤੇ ਸੀਗਾ ਪਰ ਮੇਰੀ ਬਲੀ ਹੋਈ ਸੀ ਅਜੇ ਆ ਗੱਲਾਂ ਕਰ ਰਹੀਆਂ ਸੀ ਮੇਰਾ خیال ਆਮ ਜਨ ਥੋੜਾ ਜਾਂ ਵੱਧਿਆ ਸੀ ਮੈਂ ਥੋੜੀ ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਕਿ ਆਜ ਬਦਲਾ ਲੈ ਲੋ ਵੇ ਦਮ ਤੇ ਗੱਡੀ ਦਿੱਤੀ ਤੋੜ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਕ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਦੇਖੋਗੇ ਮੈਂ ਕਿਹਾ ਟਾਈਮ ਆ ਗਿਆ ਆ ਸ਼ਹਾਦਤ ਤੋਂ ਬਿਨਾ ਬਲੀਦਾਨ ਤੋਂ ਬਿਨਾ ਕੌਮਾਂ ਜਾਇਦਿਆਂ ਦੀ ਨਹੀਂ ਜੇ ਇਸੇ ਤਰ੍ਹਾਂ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜੱਟੇ ਬੰਦਿਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪੜਾਏ ਪੈ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ ਲੜਾ ਪੜਾ ਕੇ ਜੇ ਐਮਪੀ ਬਣਦੀ ਗਿਆ ਮੈਨੂੰ ਤੇਰੇ ਲਾਹਨਤ ਆ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਧਾਮ ਨਾ ਛੱਡੋ ਜੇ ਮੈਂ 1.5 ਮਹੀਨੇ ਤੋ ਤੁਹਾਡੇ ਕਦਮਾਂ ਤੇ ਸਿਰ ਰੱਖ ਦਿੰਨਾ ਜਦੋਂ ਤੁਸੀਂ ਤੁਸੀਂ ਪਰੇ ਪੱਥਰ ਮਾਰੋ ਮੈਂ ਤੁਹਾਡੇ ਹਲ ਫੁੱਲ ਸੱਚਦਾ ਤੁਸੀਂ ਜਿਆਦਾ ਗਰਮੇ ਚੋਵੇਂ ਮੈਂ ਤੁਹਾਨੂੰ ਜਲ ਦਿੰਦਾ ਸਪੈਸ਼ਲੀ ਜਿੱਥੇ ਬੰਦਿਆਂ ਦੇ ਪੁਰਾਣੂ ਸ਼ਾਇਦ ਪਤਾ ਲੱਗਾ ਕੱਲ ਦੇ ਹਾਦਸੇ ਦਾ ਵੀਡੀਓ ਆ ਗੀਆਂ ਹੋਣ ਗਿਆ ਮੈਂ ਸਿਰਫ ਇਹ ਕਹਿਣਾ ਚਾਹਣਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਹਸੀ ਮੈਂ ਤਾਂ ਉਹਨਾਂ ਕੈਸੀ ਕਿ ਨਹੀਂ ਉਹਨੂੰ ਮਾਰਿਆ ਸ਼ੁਭਕਰਨ ਨੂੰ ਉਹਦਾ ਕੁਤ ਵੀ ਮਰ ਜਾਏ ਸਾਰੇ ਪੰਜਾਬ ਨੂੰ ਉਹਦਾ ਦੁੱਖ ਹੈ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਿਵੇਂ ਇਸ ਕੱਲ੍ਹ ਕਈ ਬਗੜਾ ਲੈਣਾ ਕਿ ਮੈਂ ਸਿਰਫ ਗਰੀਬਾਂ ਨਹੀਂ ਆਇਆ ਮੈਂ ਗ੍ਰੀਪ ਵਾਲੇ ਵੀ ਆਇਆ ਮੈਂ ਕਿਸਾਨਾਂ ਦੇ ਵੀ ਆਇਆ ਪਾਲੀਆਂ ਦੇ ਵੀ ਆਇਆ ਮੇਰੀ ਕੋਈ ਕਾਸਟ ਦੀ ਸੂਫੀਆਂ ਦਾ ਕੁਝ ਨਹੀਂ ਹੁੰਦਾ ਮੈਂ ਇਹ ਹੱਥ ਜੋੜ ਕੇ ਬੇਕਦੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ ਮੈਂ ਨਹੀਂ ਚਾਹਦਾ ਡਰਾਈਵਰ ਮੇਰਾ بیٹے ਵਰਗਾ ਆ ਉਹਨੂੰ ਕੁਝ ਹੋਵੇ ਮੈਨੂੰ ਕਿਸੇ ਇਕੱਲੀ ਜਗ੍ਹਾ ਬੁਲਾ ਲਿਓ ਮੈਂ ਬਿਨਾਂ ਗੱਲ ਮੈਂ ਤਾਂ ਆ ਜਾਊਗਾ ਮੇਰਾ ਸਿਰ ਹਾਜ਼ਰ ਹੈ ਨਾ ਮੈਂ ਮੌਤ ਤੋਂ ਡਰਦਾ ਨਾ ਮੈਨੂੰ ਕੋਈ ਵੀ ਤੁਹਾਨੂੰ ਵੀਡੀਓ ਦੇ ਦਿਓ ਜੇ ਮੇਰੇ ਚੇਰੇ ਤੇ ਕੋਈ ਫੋਰਸ ਹੀ ਮੈਂਨਟਲੀ ਪ੍ਰੇਪੇਅਰ ਹੋ ਗਿਆ ਸੀ ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਪਰ ਇਹ ਬਲਿਦਾਨ ਅੱਜ ਦੇਣਾ ਪੈ ਕਿਉਂਕਿ ਤਰਪਾਨਾਂ ਵਰਖਸ਼ੀਆਂ ਨਿਕਲ ਗਈਆਂ ਸੀ ਗੱਡੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਏ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਹੈ ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ ਕਿਸਾਨਾਂ ਜੱਤੇ ਬੰਦਿਆਂ ਨੂੰ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਕਰ ਜੁਆ ਦਾ ਭਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਬਨਸਤ ਮਾਫੀ ਤੁਸੀਂ ਖੁਸ਼ ਰਹੋ ਆਵਾਜ਼ ਰਹੋ ਕੱਲ ਮੋਦੀ ਸਾਹਿਬ ਆਏ ਸੀ ਉਹਨਾਂ ਨੇ ਮੈਂ ਇੱਕ ਵਾਰੀ ਫੇਰ ਦੁਹਰਾ ਦਿਆਂ ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ ਪਹਿਲਾਂ ਵੀ ਦਿੱਲੀੋਂ ਪੁੱਛ ਕੇ ਗਿਆ ਸੀ ਹੁਣ ਡੇਢ ਮਹੀਨਾ ਲਾ ਕੇ ਆਇਆ ਹਲਕੇ ਚ ਹੁਣ ਤੂੰ ਦੱਸ ਦਿੱਤੀ ਆਇਆ ਉਹਨਾਂ ਨੂੰ ਦੱਸ ਦੇ ਵੀ ਕੋਈ ਗੱਲ ਜਿਹੜੀ ਵਾਦਾ ਕਰੇਗਾ ਉਹ ਵਾਦਾ ਖਿਲਾਫੀ ਨਹੀਂ ਹੋਏਗੀ ਅਨਸਰਜ ਹੰਸਦਾ ਵਾਦਾ ਮੋਦੀ ਸਾਹਿਬ ਦਾ ਵਾਦਾ ਹੋਏਗਾ ਵਿਕਾਸ ਲਈ ਵਾਦਾ ਹੋਵੇਗਾ ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਦਾ ਹੋਵੇਗਾ ਪਹਿਲੀ ਤਰੀਕ ਤੱਕ ਜੀਂਦੇ ਰਹਿ ਕੇ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚ ਨੂੰ ਜ਼ਰੂਰ ਕਾਇਮ ਰੱਖੀਏ ਲੋਕਾ ਰੁਤਤੀ ਸਾਡੇ ਨਹੀਂ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜ਼ਰੂਰ ਲੋਕਾ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜਦੋਂ ਕੌਮਾਂ ਜਾਗਦੀਆਂ ਵੀ ਨਹੀਂ ਜ਼ਰੂਰ ਦੱਸੋ ਆ ਜਿਹੜਾ ਮੇਰੇ ਮੈਂ ਮੋਸਲ ਨਾ ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ ਫਕੀਰ ਕਹਿੰਦਾ ਜਿਹੜਾ ਮੌਤ ਤੋਂ ਡਰੇ ਮੇਰੇ ਦੇਖਿਓ ਕੱਲ ਦੀ ਵੀਡੀਓ ਮੈਂ ਬਿਲਕੁਲ ਸ਼ਹਿਦ ਬੈਠਾ ਸੀ ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਂਪੁਰਸ਼ ਆ ਉਹਨਾਂ ਨੂੰ ਮੈਂ ਮੰਨਣ ਵਾਲਾ ਮੈਂ ਉਸੇ ਤਰ੍ਹਾਂ ਬੈਠਾ ਸੀ ਮੈਂ ਕਿਹਾ ਕੋਈ ਗੱਲ ਨਹੀਂ ਟਾਈਮ ਆ ਗਿਆ ਪਰ ਮੈਨੂੰ ਡਰ ਏ ਸੀ ਮੇਰੇ ਬੱਚੇ ਡਰਾਈਵਰ ਨੂੰ ਮੇਰੀ ਫੋਰਸ ਨੂੰ ਕੁਝ ਨਾ ਹੋ ਜਵੇ ਕੋਸ਼ਿਸ਼ ਕਰਿਓ ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ ਇਹ ਤਾਂ ਬਾਦ ਕੁਛ ਐਸੇ ਬੰਦੇ ਜਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ ਬਿਮਾਰੀ ਦਿਵੰਦਰੀ ਦੀ ਵਿਰਾਂਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਸੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ